ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦਾ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਤੇ ਅੱਜ ਆਪਾਂ ਜਿਹੜਾ ਸੂਟ ਆ ਤਿੱਲੇ ਵਰਕ ਨਾਲ ਇਹਨੂੰ ਵਰਕ ਕਰਨ ਲੱਗੇ ਆ। ਤੇ ਬਹੁਤ ਜ਼ਿਆਦਾ ਕਮੈਂਟ ਸੀ ਵੀ ਤੁਸੀਂ ਦੱਸੋ ਵੀ ਤਿੱਲਾ ਵਰਕ ਤੁਸੀਂ ਊਸ਼ਾ ਮਸ਼ੀਨ ਤੇ ਚਲਾਇਆ ਜਾਂ ਨਹੀਂ ਚਲਾਇਆ। ਇਸ ਲਈ ਆਪਾਂ ਅੱਜ ਤੁਹਾਨੂੰ ਵੀਡੀਓ ਬਣਾ ਕੇ ਹੀ ਸਾਰਾ ਦਿਖਾਵਾਂਗੇ ਵੀ ਜਿਹੜਾ ਕਹਿ ਰਹੇ ਆ ਵੀ ਤਿੱਲਾ ਚੱਲਦਾ ਨਹੀਂ ਜਾਂ ਬਾਰ-ਬਾਰ ਟੁੱਟਦਾ ਤੇ ਕੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਆਪਾਂ ਇੱਕ ਸੂਟ ਹੀ ਬਣਾਇਆ ਸੀ, ਉਹਦੇ ਵਿੱਚ ਇਕੱਲੇ ਡੋਟ ਜੇ ਭਰੇ ਸੀ ਤੇ ਇੰਨੀ ਹਜੇ ਆਪਾਂ ਤਿੱਲਾ ਨਹੀਂ ਯੂਜ਼ ਕੀਤਾ ਸੀ। ਤੇ ਲਓ ਜੀ, ਅੱਜ ਆਪਾਂ ਜਿਹੜਾ ਸੂਟ ਹੈ ਇਹਦੇ ਬਹੁਤ ਸੋਹਣਾ ਡਿਜ਼ਾਈਨ ਹੈ ਇਹ ਦੇਖੋ ਕੱਟ ਵਰਕ ਦਾ, ਤੇ ਇਹਦੇ ਵਿੱਚ ਆਪਾਂ ਤਿੱਲਾ ਪਾ ਕੇ ਅੱਜ ਇਹਨੂੰ ਬਣਾਉਣ ਲੱਗੇ ਹਾਂ। ਤੇ ਨਾਲ ਹੀ ਆਪਾਂ ਚੱਲਦੇ ਚੱਲਦੇ ਵੀਡੀਓ 'ਚ ਤੁਹਾਨੂੰ ਆਪ ਨੂੰ ਖੁਦ ਨੂੰ ਪਤਾ ਲੱਗ ਜੂਗਾ ਵੀ ਤਿੱਲਾ ਕਿੱਦਾਂ ਵਰਕ ਕਰਦਾ, ਕਿੱਦਾਂ ਸਫਾਈ ਆਉਂਦੀ ਹੈ ਜਾਂ ਕਿੰਨਾ ਕੁ ਇਹ ਧਾਗਾ ਤੋੜਦਾ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਲਓ ਜੀ, ਐਂਡ ਤੱਕ ਵੀਡੀਓ ਤੇ ਬਣੇ ਰਹੋ। ਨਾਲ ਦੀ ਨਾਲ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜੋ ਵੀ ਕੋਈ ਜਾਣਕਾਰੀ ਹੁੰਦੀ ਹੈ ਅੱਗੇ ਵੀ ਆਪਣੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਇੱਥੇ ਡਿਜ਼ਾਈਨ ਸਿਲੈਕਟ ਹੋ ਗਿਆ, ਫਰੇਮ ਲੱਗ ਚੁੱਕਿਆ ਤੇ ਸੂਟ ਇਹਦੇ ਨਾਲ ਦਾ ਦੇਖੋ ਆਪਾਂ ਇੱਕ ਕੱਲ੍ਹ ਵਰਕ ਕੀਤਾ ਸੀ, ਇਕੱਠੇ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ। ਤੇ ਵੈਸੇ ਤਾਂ ਇਹ ਜਿਹੜੇ ਆਰਡਰ ਤੇ ਸੂਟ ਤਿਆਰ ਹੋ ਰਹੇ ਨੇ, ਪਰ ਤੁਹਾਨੂੰ ਪਤਾ ਹੀ ਹੈ ਡਿਲੀਵਰੀ ਕਰਨ ਤੋਂ ਪਹਿਲਾਂ ਆਪਾਂ ਇਹਨਾਂ ਦੀ ਇੱਕ ਵੀਡੀਓ ਜ਼ਰੂਰ ਬਣਾ ਕੇ ਸ਼ੇਅਰ ਕਰਾਂਗੇ। ਤੇ ਲਓ ਜੀ, ਇੱਥੇ ਤਿੱਲਾ ਜਿਹੜਾ ਆਪਾਂ ਵਾਈਟ ਕਲਰ ਦਾ ਤਿੱਲਾ ਯੂਜ਼ ਕਰਾਂਗੇ। ਤੇ ਦੇਖੋ ਆਪ ਤਾਂ ਆਪਣੇ ਆਪ ਤਾਂ ਆਪਾਂ ਬਹੁਤ ਸੌਫਟ ਤਿੱਲਾ ਲੈ ਕੇ ਆਏ ਆ, ਫਿਰ ਬਾਕੀ ਇਹਨੂੰ ਚਲਾ ਕੇ ਪਤਾ ਲੱਗੂਗਾ, ਕਿਉਂਕਿ ਹਜੇ ਤਿੱਲੇ ਦਾ ਜਿਹੜਾ ਇਹ ਰੋਲ ਹੁੰਦਾ ਇਹ ਥੋੜ੍ਹਾ ਜਿਹਾ ਹੈਵੀ ਹੁੰਦਾ। ਤੇ ਚਲੋ ਜੀ, ਡਿਜ਼ਾਈਨ ਸਿਲੈਕਟ ਹੋ ਗਿਆ ਤੇ ਕਰਨਾ ਕਰਦੇ ਆ ਸ਼ੁਰੂ। ਤੇ ਜਿਹੜੇ ਦੇਖੋ ਇਸ ਵਿਚਾਲੇ ਪੱਤੀਆਂ ਨੇ, ਇਹ ਆਪਾਂ ਅੱਜ ਤਿੱਲੇ ਨਾਲ ਭਰਨ ਲੱਗੇ ਆ, ਕਿਉਂਕਿ ਸੂਟ ਆ ਜਿਹੜਾ ਇਹ ਬਹੁਤ ਸੋਹਣਾ ਲੱਗੂ। ਇਹਦੇ ਵਿੱਚ ਤਿੰਨ ਕਲਰ ਹੀ ਪੈਣੇ ਨੇ ਤੇ ਤਿੰਨ ਕਲਰਾਂ ਲਈ ਦੇਖੋ ਆਪਾਂ ਇਹ ਵਾਲੇ ਯੂਜ਼ ਕੀਤੇ ਆ, ਇਹ ਵਾਲਾ ਆਪਾਂ ਤਿੱਲੇ ਨਾਲ ਭਰਨ ਲੱਗੇ ਆ। ਤੇ ਬਾਕੀ ਆਪਾਂ ਇਹਨਾਂ ਦੋਨਾਂ ਕਲਰ ਚੂਜ਼ ਕਰਾਂਗੇ ਵੀ ਆਪਾਂ ਕਿਹੜੇ ਕਲਰ ਦਾ ਸੂਟ ਆ ਜਿਹੜਾ ਇਹ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਇਹਨਾਂ ਨੂੰ ਰੱਖਦੇ ਆ ਸਾਈਡ ਤੇ। ਤੇ ਸਭ ਤੋਂ ਪਹਿਲਾਂ ਜਿਹੜਾ ਤਿੱਲਾ ਇਹਨੂੰ ਆਪਾਂ ਚੜ੍ਹਾ ਕੇ ਤੇ ਫਿਰ ਦੇਖਦੇ ਹਾਂ ਚਲਾ ਕੇ ਵੀ ਕਿਸ ਤਰ੍ਹਾਂ ਚੱਲਦਾ। ਤੇ ਨੀਚੇ ਆਪਾਂ ਉਹੀ ਹੁਣ ਪੇਸਟਿੰਗ ਪੇਪਰ ਲਗਾਉਣਾ ਛੱਡਤਾ ਤੇ ਹੁਣ ਆਪਾਂ ਜਿਹੜਾ ਕਾਪੀ ਵਾਲੇ ਪੇਜ ਹੁੰਦੇ ਨੇ ਉਹੀ ਲਗਾ ਕੇ ਜਿਹੜੇ ਸੂਟ ਨੇ ਸਾਰੇ ਵਰਕ ਕਰ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਸਫਾਈ ਵੀ ਆ ਰਹੀ ਹੈ। ਤੇ ਬਾਕੀ ਜਿਹੜਾ ਉਹ ਪੇਜ ਹੁੰਦਾ ਕਾਪੀ ਦਾ ਬਹੁਤ ਜ਼ਿਆਦਾ ਸਖਤ ਹੁੰਦਾ ਤੇ ਜਿਹੜਾ ਵਰਕ ਹੈ ਬਹੁਤ ਸੋਹਣਾ ਆ ਰਿਹਾ ਹੈ। ਤੇ ਚਲੋ ਜੀ, ਫਿਰ ਹੁਣ ਆਪਾਂ ਜਿਹੜੀ ਆਪਣੀ ਮਸ਼ੀਨ ਨੂੰ ਚਾਲੂ ਕਰਕੇ ਤੇ ਤੁਹਾਨੂੰ ਦਿਖਾਉਣੇ ਆ ਡਾਇਰੈਕਟ ਹੀ ਸਿੱਧਾ ਵੀ ਜਿਹੜਾ ਤਿੱਲਾ ਵਰਕ ਆ ਉਹ ਕਿਸ ਤਰ੍ਹਾਂ ਕੰਮ ਕਰਦਾ ਤੇ ਕਿਸ ਤਰ੍ਹਾਂ ਕਿੰਨੀ ਕੁ ਸਫਾਈ ਆਉਂਦੀ ਹੈ।
ਤੇ ਲਓ ਜੀ, ਰੀਲ ਥੋੜ੍ਹੀ ਜਿਹੀ ਹੈਵੀ ਹੋਣ ਕਰਕੇ ਉੱਪਰ ਧਾਗਾ ਨਹੀਂ ਚੱਲ ਰਿਹਾ ਸੀ, ਇਸ ਲਈ ਆਪਾਂ ਇਹਨੂੰ ਹੱਥ ਵਿੱਚ ਹੀ ਫੜ ਲਿਆ ਸੀ, ਕਿਉਂਕਿ ਧਾਗਾ ਵਾਰ-ਵਾਰ ਫਿਰ ਟੁੱਟ ਰਿਹਾ ਸੀ, ਕਿਉਂਕਿ ਰੀਲ ਹੈਵੀ ਹੈ, ਘੁੰਮ ਨਹੀਂ ਰਹੀ ਸੀ ਤਾਂ। ਤੇ ਲਓ ਜੀ, ਜਦੋਂ ਥੋੜ੍ਹਾ ਜਿਹਾ ਵਰਕ ਹੋ ਗਿਆ ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਦੀ ਜਿਹੜੀ ਇਹ ਪੱਤੀ ਇਹਨੇ ਭਰੀ ਹੈ। ਤੇ ਲਓ ਜੀ, ਲੀੜਾ ਵੀ ਇੱਥੇ, ਕਿਉਂਕਿ ਜਿਹੜਾ ਫੈਬਰਿਕ ਹੈ ਇਹ ਦੇਖੋ, ਇਹ ਵਿੰਟਰ ਵਾਲਾ ਪਲੇਨ ਸਟੱਫ ਹੈ, ਬਹੁਤ ਹੈਵੀ ਸਟੱਫ ਹੈ, ਇਸ ਲਈ ਇੱਕ ਵਾਰ ਤਾਂ ਬਹੁਤ ਸੋਹਣਾ ਦੇਖੋ ਜਿਹੜਾ ਤਿੱਲੇ ਦਾ ਇਹ ਪੱਤੀ ਇਹਨੇ ਬਣਾਈ ਹੈ, ਬਹੁਤ ਸੋਹਣੀ ਬਣੀ ਹੈ। ਤੇ ਫਿਰ ਜਿਹੜਾ ਸਾਰਾ ਸੂਟ ਹੈ ਬਣਾ ਕੇ ਤੁਹਾਨੂੰ ਉਹ ਦਿਖਾਵਾਂਗੇ। ਤੇ ਲਓ ਜੀ, ਧਾਗਾ ਆਪਾਂ ਇੰਨਾ ਕੁ ਜਿਹੜਾ ਖੋਲ੍ਹ ਕੇ ਰੱਖ ਦਿੰਦੇ ਹਾਂ, ਕਿਉਂਕਿ ਜਿਹੜਾ ਇਹ ਧਾਗਾ ਥੋੜ੍ਹਾ ਜਿਹਾ ਸਖਤ ਹੁੰਦਾ ਦੂਜੀਆਂ ਰੇਸ਼ਮੀ ਰੀਲਾਂ ਨਾਲੋਂ, ਤੇ ਇੱਕ ਇਹਦੇ ਵਿੱਚ ਗੁੰਝਲ ਹੈ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਸੀ। ਤੇ ਵੈਸੇ ਜਿਹੜਾ ਧਾਗਾ ਟੁੱਟਣ ਦਾ ਕਹਿ ਰਹੇ ਸੀ ਵੀ ਵਾਰ-ਵਾਰ ਧਾਗਾ ਟੁੱਟਦਾ, ਵੀ ਆਪਾਂ ਜਦੋਂ ਦਾ ਚੜ੍ਹਾਇਆ ਹਾਲੇ ਤੱਕ ਧਾਗਾ ਤਾਂ ਇਹਦਾ ਨਹੀਂ ਟੁੱਟਿਆ। ਤੇ ਲਓ ਜੀ, ਇੰਨਾ ਕੁ ਡਿਜ਼ਾਈਨ ਆ ਜਿਹੜਾ ਆਪਣਾ ਬਣ ਚੁੱਕਿਆ, ਕਿਉਂਕਿ ਆਪਾਂ ਵਿੱਚ ਬਸ ਜਿਹੜੇ ਡਾਊਟਸ ਨੇ ਉਹੀ ਭਰ ਰਹੇ ਹਾਂ। ਦੇਖੋ, ਇਸ ਤਰ੍ਹਾਂ ਦੀ ਪੱਤੀਆਂ ਨੇ ਤੇ ਇਹਨਾਂ ਦੇ ਉੱਪਰ ਆ ਜਿਹੜੇ ਆਪਾਂ ਗ੍ਰੀਨ ਰੀਲ ਦੇ ਬਣਾਵਾਂਗੇ ਫੁੱਲ, ਤੇ ਫਿਰ ਜਿਹੜਾ ਡਿਜ਼ਾਈਨ ਆ ਤੁਹਾਨੂੰ ਉਹ ਵੀ ਸਮਝ ਆ ਜਾਊਗਾ। ਤੇ ਲਓ ਜੀ, ਤਿੱਲੇ ਦਾ ਆਪਾਂ ਨਾਲ ਦੀ ਨਾਲ ਜਿਹੜਾ ਇਸ ਤਰ੍ਹਾਂ ਕਿੰਨਾ ਸਾਰਾ ਧਾਗਾ ਖੋਲ੍ਹ ਕੇ ਰੱਖ ਦਿੰਦੇ ਸੀ, ਕਿਉਂਕਿ ਦੇਖੋ ਇਹ ਸਿੱਧਾ ਵਧੀਆ ਚੱਲ ਰਿਹਾ ਸੀ। ਥੋੜ੍ਹਾ ਜਿਹਾ ਹੱਥ ਵਿੱਚ ਫੜ ਕੇ ਇਸ ਤਰ੍ਹਾਂ, ਕਿਉਂਕਿ ਇਹ 'ਚ ਗੁੰਝਲ ਜਿਹੜੀ ਸੀਗੀ ਜ਼ਰੂਰ ਵਾਰ-ਵਾਰ ਪੈ ਰਹੀ ਸੀ। ਤੇ ਲਓ ਜੀ, ਡਿਜ਼ਾਈਨ ਆਪਣਾ ਕੁਛ ਹੱਦ ਤੱਕ ਬਣ ਚੁੱਕਿਆ। ਤੇ ਲਓ ਜੀ, ਇੱਥੇ ਜਿਹੜਾ ਤਿੱਲਾ ਸੀਗਾ ਉਹ ਆਪਣਾ ਦੇਖੋ ਆਪਾਂ ਪੱਤੀਆਂ ਭਰਤੀਆਂ ਨੇ, ਤੇ ਜਿਹੜਾ ਆਪਣਾ ਦੂਜਾ ਗ੍ਰੀਨ ਰੀਲ ਦਾ ਵਰਕ ਹੋਣਾ ਸ਼ੁਰੂ ਹੋ ਗਿਆ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਆਪਾਂ ਤਿੱਲੇ ਨਾਲ ਦੇਖੋ ਪੱਤੀ ਭਰੀ ਹੈ, ਬਹੁਤ ਸੋਹਣੀ ਪੱਤੀ ਆਈ ਹੈ। ਕੋਈ ਇਹਦੇ ਵਿੱਚ ਵਾਈਟ ਧਾਗਾ ਨਹੀਂ ਦਿਖਿਆ, ਕੋਈ ਕੁਛ ਨਹੀਂ, ਕੋਈ ਧਾਗਾ ਨਹੀਂ ਟੁੱਟਿਆ, ਤੇ ਬਹੁਤ ਸੋਹਣਾ ਵਰਕ ਦੇਖੋ ਹੋਇਆ। ਤੇ ਲਓ ਜੀ, ਬਹੁਤ ਜ਼ਿਆਦਾ ਕਮੈਂਟ ਸੀ ਜਿਹੜੇ ਵੀ ਤਿੱਲੇ ਵਾਲਾ ਸੂਟ ਆ ਜਿਹੜਾ ਦਿਖਾਓ ਕਿਸ ਤਰ੍ਹਾਂ ਬਣਦਾ। ਤੇ ਲਓ ਜੀ, ਤੁਸੀਂ ਆਪਣੇ ਆਪ ਜਿਹੜੀ ਸੂਟ ਤੇ ਸਫਾਈ ਆਈ ਹੈ ਦੇਖ ਸਕਦੇ ਹੋ।
ਤੇ ਬਾਕੀ ਡਿਜ਼ਾਈਨ ਸੀ ਜਿਹੜਾ ਬਹੁਤ ਸੋਹਣਾ ਡਿਜ਼ਾਈਨ ਸੀ ਇਹ ਕੱਟ ਵਰਕ ਦਾ। ਤੇ ਇੱਥੇ ਆਪਾਂ ਘੇਰਾ ਵਰਕ ਦਾ ਸੂਟ ਆ ਜਿਹੜਾ ਇਹ ਤਿਆਰ ਕਰ ਰਹੇ ਹਾਂ। ਪਹਿਲਾਂ ਸੋਚਿਆ ਸੀ ਵੀ ਤਿੰਨ ਕਲਰ ਪਾਵਾਂਗੇ, ਪਰ ਨਹੀਂ, ਆਪਾਂ ਇਹ ਸਿਰਫ ਤਿੱਲੇ ਤੇ ਇਸ ਗ੍ਰੀਨ ਕਲਰ ਦੇ ਨਾਲ ਹੀ ਇਹਨੂੰ ਦੇਖੋ ਬਣਾ ਕੇ ਤਿਆਰ ਕੀਤਾ। ਤੇ ਲਓ ਜੀ, ਵਰਕ ਹੈ ਜਿਹੜਾ ਆਪਣਾ ਪੂਰਾ ਹੋ ਚੁੱਕਿਆ ਕੰਪਲੀਟ। ਤੇ ਬਸ ਇਹ ਦੋ ਆਪਾਂ ਪਾ ਦਿੱਤੇ ਨੇ ਤੇ ਦੋ ਆਪਣੇ ਜਿਹੜੇ ਹੋਰ ਪੈਣਗੇ। ਤੇ ਚੌਵੀ ਇੰਚ ਦਾ ਘੇਰਾ ਜਿਹੜਾ ਇੱਥੇ ਆਪਾਂ ਨਾਪ ਕੇ ਰੱਖਿਆ ਸੀ। ਤੇ ਲਓ ਜੀ, ਇੱਕ ਡਿਜ਼ਾਈਨ ਆ ਜਿਹੜਾ ਆਪਣਾ ਪੂਰਾ ਹੋ ਚੁੱਕਿਆ। ਤੇ ਬਸ ਇਹਦੀ ਬਾਂਹ ਲਗਾ ਕੇ, ਤੇ ਡਿਜ਼ਾਈਨ ਤਾਂ ਇਹਦੇ ਵਿੱਚ ਸੀਗਾ ਜਿਹੜਾ, ਕਿਉਂਕਿ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਦੇ ਫੁੱਲ ਨੇ ਛੋਟੇ ਛੋਟੇ। ਦੇਖਾਂਗੇ ਜੇ ਕਸਟਮਰ ਦੀ ਡਿਮਾਂਡ ਹੋਈ ਤਾਂ ਉਹ ਬਣਾਵਾਂਗੇ, ਪਾਵਾਂਗੇ, ਤੇ ਨਹੀਂ ਹੈ ਜਿਹੜਾ ਫਿਰ ਆਪਾਂ ਸੂਟ ਨੂੰ ਇਸ ਤਰ੍ਹਾਂ ਹੀ ਰੈਡੀ ਕਰਕੇ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਤੇ ਲਓ ਜੀ, ਮੇਨ ਵੀਡੀਓ ਜਿਹੜੀ ਆਪਾਂ ਅੱਜ ਤਿੱਲੇ ਵਰਕ ਤੇ ਬਣਾਈ ਸੀ। ਤੇ ਲਓ ਜੀ, ਇਸ ਤਰ੍ਹਾਂ। ਤੇ ਲਓ ਜੀ, ਇਹ ਸੀ ਆਪਣੀ ਅੱਜ ਤਿੱਲੇ ਵਰਕ ਤੇ ਸਪੈਸ਼ਲ ਵੀਡੀਓ, ਕਿਉਂਕਿ ਜੋ ਡਾਊਟ ਸੀ ਸਾਰਿਆਂ ਦਾ ਵੀ ਤਿੱਲਾ ਵਰਕ ਹੈ ਜਿਹੜਾ ਇਸ ਮਸ਼ੀਨ ਤੇ ਨਹੀਂ ਚੱਲਦਾ ਜਾਂ ਵਰਕ ਸੋਹਣਾ ਨਹੀਂ ਹੁੰਦਾ। ਤੇ ਟੋਟਲੀ ਆਪਾਂ ਤੁਹਾਨੂੰ ਸਾਰੀ ਵੀਡੀਓ ਵਿੱਚ ਦੇਖੋ ਸੂਟ ਦੀ ਫਿਨਿਸ਼ਿੰਗ ਦਿਖਾਤੀ ਹੈ। ਬਹੁਤ ਸੋਹਣਾ ਵਰਕ ਹੋਇਆ, ਕੋਈ ਉੱਪਰ ਚਿੱਟਾ ਥ੍ਰੈਡ ਨਹੀਂ ਆਇਆ ਤੇ ਬਹੁਤ ਸੋਹਣਾ ਬਣ ਕੇ ਵਰਕ ਤਿਆਰ ਹੋਇਆ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਤਿੱਲੇ ਤੇ ਸਪੈਸ਼ਲ ਵੀਡੀਓ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਏਗੀ। ਮਿਲਦੇ ਹਾਂ ਕੱਲ੍ਹ ਨੂੰ ਕੋਈ ਨਵੇਂ ਟੌਪਿਕ ਤੇ ਜਾਂ ਕੋਈ ਨਵਾਂ ਵਰਕ ਸੂਟ ਲੈ ਕੇ।